ਤਾਈਓ ਪਾਤਸ਼ਾਹ ਨੇ ਬਚਨ ਕਿਹਾ, ਬਾਣੀ ਵਿੱਚ ਤੁਸੀਂ ਪੜ੍ਹੋ। ਸਾਹਿਬ ਕਹਿੰਦੇ, ਸੰਤੋ ਸਾਗਰ ਪਾਰ ਉਤਰੀਐ। ਕਾਹਦੇ ਨਾਲ? ਪੜ੍ਹੋ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਤਰਨਾ ਗੁਰ ਪ੍ਰਸਾਦ ਨਾਲ ਹੈ, ਬਚਨ ਕਿਸੇ ਸਾਧੂ ਦਾ ਕਮਾਉਣਾ ਹੈ। ਕਿਉਂ? ਸਾਧੂ ਦੀ ਪਹੁੰਚ ਗੁਰੂ ਤੱਕ ਹੈ, ਸਾਡੀ ਸਿਰਫ ਗੁਰਦੁਆਰੇ ਤੱਕ ਹੈ। ਇੱਕ ਵਾਰ ਪੜ੍ਹੋ, ਫਿਰ ਆਪਾਂ ਦੋ ਗੱਲਾਂ ਹੋਰ ਅੱਗੇ ਕਰਾਂਗੇ। ਮਿਲ ਕੇ ਪਿਆਰ ਨਾਲ ਕਹੋ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ। ਅੱਛਾ, ਤੁਸੀਂ ਚਾਹ ਪਾਣੀ ਪੀਤਾ ਉਦਾਂ ਰੱਜ ਕੇ, ਛਕਿਆ ਬਾਹਰ ਕੁਛ, ਫਿਰ ਤਕੜੇ ਹੋ ਕੇ ਬੋਲਿਆ ਕਰੋ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤ, ਵਾਹ ਵਾਹ, ਬਚਨ ਕਮਾ, ਸੋ ਗੁਰ ਪ੍ਰਸਾਦੀ ਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ, ਸਾਗਰ, ਵਾਹ, ਸਾਗਰ ਪਾਰ ਉਤਰੀਐ ਸੰਤੋ, ਸਾਗਰ। ਆਖੋ ਸਤਨਾਮ ਸ੍ਰੀ। ਪਰ ਬਚਨ ਕਮਾਉਣਾ ਪੈਂਦਾ ਹੈ। ਇੱਥੋਂ ਤੱਕ ਸੀਮਤ ਨਾ ਰਵੇ ਕਿ ਬਾਹਰੋਂ ਬਾਹਰੋਂ ਅਸੀਂ ਫਲਾਨੇ ਸਾਧੂਆਂ ਨੂੰ ਮੰਨਦੇ ਜੀ, ਅਸੀਂ ਫਲਾਨੇ ਮਹਾਂਪੁਰਸ਼ਾਂ ਕੋਲ ਜਾਈਦਾ, ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ ਹਾਂ। ਸੰਗੀ ਦੀ ਵੀ ਕੋਈ ਨਿਸ਼ਾਨੀ ਹੈ। ਇਹ ਨਹੀਂ ਵੀ ਦੋ ਡੱਬੇ ਮਠਿਆਈ ਦੇ ਲਿਆ ਕੇ ਚੜ੍ਹਾ ਦਿੱਤੇ, ਫਰੂਟ ਦੀ ਟੋਕਰੀ ਚੜ੍ਹਾ ਦਿੱਤੀ, ਪੁੰਨਿਆ ਮੱਸਿਆ ਤੇ ਜਾਏ, ਅਸੀਂ ਸਾਧੂਆਂ ਦੇ ਸੰਗੀ ਹਾਂ। ਨਹੀਂ, ਮਾਫ ਕਰਿਓ, ਤੁਹਾਨੂੰ ਮੇਰੀ ਗੱਲ ਕੌੜੀ ਲੱਗਣੀ ਹੈ, ਪਰ ਇਹ ਸੱਚਾਈ ਹੈ। ਕੱਲਾ ਮਠਿਆਈ ਤੇ ਫਰੂਟ ਚੜ੍ਹਾ ਕੇ ਤੁਸੀਂ ਸਾਧੂਆਂ ਦੇ ਸੇਵਕ ਨਹੀਂ।
ਸਾਧੂ ਦਾ ਸੰਗੀ ਨਹੀਂ ਬਣ ਸਕਦਾ ਕੋਈ ਮਠਿਆਈ ਚੜਾ ਕੇ। ਸੰਗੀ ਕੌਣ ਹੈ? ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਵਿੱਚ ਜਵਾਬ ਦਿੱਤਾ ਹੈ। ਉੱਥੇ ਮਹਾਰਾਜ ਕਹਿੰਦੇ, ਸਾਧ ਕੈ ਸੰਗ ਮਿਟੈ ਅਭਿਮਾਨ। ਜੇ ਤੁਹਾਡੇ ਮਨ ਦਾ ਅਭਿਮਾਨ ਮਿਟ ਗਿਆ, ਫਿਰ ਸਾਧੂ ਦੇ ਸੰਗੀ ਆ। ਜੇ ਜਾ ਕੇ ਗੁਆਂਢੀਆਂ ਨਾਲ ਲੜਨਾ, ਫਿਰ ਤੁਸੀਂ ਸਾਧੂ ਦੇ ਸੰਗੀ ਨਹੀਂ। ਜੇ ਛੋਟੀ ਛੋਟੀ ਗੱਲ ਤੇ ਹੰਕਾਰ ਕਰਨਾ, ਫਿਰ ਸਾਧੂ ਦੇ ਸੰਗੀ ਨਹੀਂ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ, ਸਾਧ ਕੈ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਵੇਰਾ। ਜੇ ਚਿੱਤ ਵਿੱਚ ਇਹ ਗੱਲ ਆਉਣ ਲੱਗ ਪਵੇ ਕਿ ਮੈਨੂੰ ਰੱਬ ਵੇਖ ਰਿਹਾ, ਮੈਨੂੰ ਰੱਬ ਵੇਖ ਰਿਹਾ, ਬੁੱਝੈ ਪ੍ਰਭ ਨੇਰਾ, ਫਿਰ ਸਾਧੂ ਦੀ ਸੰਗਤ ਕੀਤੀ ਹੈ। ਜੇ ਇਹ ਆ ਵੀ ਇੱਥੋਂ ਬਾਹਰ ਹੋਏ, ਨਿੰਦਿਆ ਸ਼ੁਰੂ ਕਰਤੀ, ਕਿਹੜਾ ਕੋਈ ਵੇਖਦਾ, ਅਜੇ ਸਾਧੂ ਦੇ ਸੰਗੀ ਨਹੀਂ। ਸਾਧ ਸੰਗਤ, ਦੋ ਸੱਜਣ ਆਏ, ਉਹ ਲੰਬੜਦਾਰ ਸੀ, ਉਹਨਾਂ ਜੀਪ ਲਈ। ਜਦੋਂ ਵੀ ਕੋਈ ਕੰਮ ਕਰਨਾ, ਪਹਿਲਾਂ ਨਾਨਕਸਰ ਆ ਕੇ ਨਾ ਬਾਬਾ ਜੀ ਤੋਂ ਆਗਿਆ ਲੈਣੀ। ਉਹਨਾਂ ਦੇ ਕਾਰੋਬਾਰ ਵੱਧਦੇ ਗਏ, ਚਿੱਤ ਵਿੱਚ ਇਹ ਵੀ ਆ ਜਾਂਦਾ ਵੀ ਅਸੀਂ ਪੁੱਛ ਕੇ ਜਾਈਦਾ, ਸਾਡਾ ਕੰਮ ਵੱਧਦਾ। ਹੁਣ ਦੋਵੇਂ ਭਰਾ ਗਏ, ਨਵੀਂ ਜੀਪ ਲਈ। ਆ ਕੇ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਅਸਥਾਨ ਤੇ ਆ ਕੇ ਬਾਬਾ ਈਸ਼ਰ ਸਿੰਘ ਜੀ ਨੂੰ ਕਹਿੰਦੇ, ਬਾਬਾ ਜੀ ਅਸੀਂ ਇੱਕ ਜ਼ਮੀਨ ਦਾ ਸੌਦਾ ਕਰਨ ਚੱਲੇ ਹਾਂ, ਬਸ ਤੁਹਾਡੀ ਆਗਿਆ ਲੈਣੀ ਸੀ। ਬਾਬਾ ਜੀ ਕਹਿੰਦੇ, ਭਾਈ ਚੱਲੇ ਆ ਤਾਂ ਜਾਓ, ਚੰਗੀ ਗੱਲ ਹੈ। ਜੇ ਸੌਦਾ ਕਰਨ ਚੱਲੇ ਆ, ਘਰੋਂ ਤੁਸੀਂ ਮਨ ਬਣਾ ਕੇ ਹੀ ਆਏ ਹੋ, ਜੇਬ ਵਿੱਚ ਪੈਸੇ ਵੀ ਤੁਸੀਂ ਪਾਏ ਹੋਣੇ ਆ। ਕਹਿੰਦੇ ਹਾਂਜੀ ਪੈਸੇ ਤਾਂ ਲੈ ਕੇ ਆਏ। ਕਹਿੰਦੇ ਫਿਰ ਜਾਓ ਭਾਈ, ਫਿਰ ਪੁੱਛਣ ਦੀ ਕੀ ਲੋੜ ਹੈ? ਕਹਿੰਦੇ ਨਹੀਂ ਨਹੀਂ ਮਹਾਰਾਜ, ਏਦਾਂ ਨਹੀਂ, ਤੁਹਾਡੀ ਆਗਿਆ ਤੋਂ ਬਗੈਰ ਸੌਦਾ ਨਹੀਂ ਕਰਨਾ। ਜੇ ਤੁਸੀਂ ਹੁਕਮ ਕਰੋਗੇ ਫਿਰ ਅਸੀਂ ਜਾਣਾ, ਜੇ ਤੁਸੀਂ ਹੁਕਮ ਨਾ ਕੀਤਾ ਫਿਰ ਨਹੀਂ ਅਸੀਂ ਜਾਣਾ। ਮੋਗੇ ਦੇ ਲਾਗੇ ਜ਼ਮੀਨ ਮਿਲਦੀ ਹੈ, ਜੇ ਤੁਹਾਡਾ ਹੁਕਮ ਹੋਇਆ ਅਸੀਂ ਚਲੇ ਜਾਣਾ। ਕਹਿੰਦੇ ਉਹ ਨਹੀਂ, ਇੰਨੀ ਹੁਕਮ ਵਾਲੀ ਗੱਲ ਨਹੀਂ ਕਰੀਦੀ ਬਾਈ, ਤੁਸੀਂ ਘਰੋਂ ਮਨ ਬਣਾ ਕੇ ਆਏ ਹੋ ਵੀ ਨਾਨਕਸਰ ਮਹਾਂਪੁਰਸ਼ਾਂ ਨੂੰ ਮਿਲਣਾ, ਮੱਥਾ ਟੇਕਣਾ, ਅਸੀਂ ਅੱਗੇ ਚਲੇ ਜਾਣਾ, ਇਹ ਤੁਸੀਂ ਮਨ 'ਚ ਬਣਾ ਕੇ ਆਏ ਹੋ। ਕਹਿੰਦੇ ਤੁਸੀਂ ਜਾਓ। ਕਹਿੰਦੇ ਨਹੀਂ ਮਹਾਰਾਜ, ਤੁਹਾਡੀ ਆਗਿਆ ਤੋਂ ਬਗੈਰ ਨਹੀਂ, ਜੇ ਤੁਸੀਂ ਕਹੋ ਤਾਂ ਫਿਰ ਅਸੀਂ ਸੌਦਾ ਕਰਨ ਜਾਣਾ, ਜੇ ਤੁਸੀਂ ਨਹੀਂ ਕਹਿੰਦੇ ਫਿਰ ਨਹੀਂ ਜਾਣਾ। ਮਹਾਰਾਜ ਆਗਿਆ ਕਰੋ, ਦੱਸੋ, ਹੁਕਮ ਕਰੋ। ਤੋ ਮਹਾਂਪੁਰਸ਼ ਬੁੱਝ ਗਏ ਵੀ ਐਵੇਂ ਹੁਕਮ ਹੁਕਮ ਕਹਿੰਦੇ ਨੇ, ਪਤਾ ਹੁੰਦਾ। ਕਹਿੰਦੇ ਅੱਛਾ ਫਿਰ ਰੁਕੋ, ਦੱਸਦੇ ਹਾਂ ਤੁਹਾਨੂੰ। ਕਹਿੰਦੇ ਅੱਛਾ ਫਿਰ ਰੁਕੋ, ਦੱਸਦੇ ਹਾਂ ਤੁਹਾਨੂੰ। ਨਾਨਕਸਰ ਦੇ ਅੰਦਰ ਵਿਹੜੇ ਦੀ ਦਹਲੀਜ਼ ਵਿੱਚ ਖੜੇ ਨੇ, ਉੱਥੇ ਦੋਵੇਂ ਭਰਾ ਰੁਕ ਗਏ ਤੇ ਸਾਧ ਸੰਗਤ ਬਾਬਾ ਜੀ ਚਲੇ ਗਏ ਪਿੱਛੇ। ਉਧਰੋਂ ਘੁੰਮ ਕੇ ਗੱਲਬਾਤ ਕਰਦੇ ਅੱਧਾ ਘੰਟਾ ਲੰਘ ਗਿਆ, ਪੌਣਾ ਲੰਘ ਗਿਆ, ਫਿਰ ਬਾਬਾ ਜੀ ਦੂਜੇ ਪਾਸਿਓਂ ਚਲੇ ਗਏ। ਜਦੋਂ ਘੰਟਾ ਕੁ ਹੋ ਗਿਆ ਨਾ, ਸਵਾ ਘੰਟਾ, ਉਹ ਨਾਲ ਦੇ ਨੂੰ ਕਹਿੰਦਾ ਜਾ ਪੁੱਛ ਕੇ ਆ ਯਾਰ ਵੀ ਮਹਾਂਪੁਰਸ਼ ਤਾਂ ਆਏ ਨਹੀਂ ਬਾਹਰ।
ਆਪਾਂ ਅੱਗੇ ਜਾਣਾ ਹੈ, ਅਸੀਂ ਟਾਈਮ ਦਿੱਤਾ ਹੋਇਆ ਬੰਦਿਆਂ ਨੂੰ, ਦੂਜੀ ਪਾਰਟੀ ਨੂੰ ਟਾਈਮ ਦਿੱਤਾ ਹੋਇਆ, ਉਹਨਾਂ ਨੂੰ ਬਿਆਨਾ ਕਰਨਾ, ਉਹ ਬੰਦੇ ਉਡੀਕਦੇ ਹੋਣਗੇ, ਆਪਾਂ ਸਮਾਂ ਦਿੱਤਾ ਹੋਇਆ। ਕਹਿੰਦਾ ਪੁੱਛ ਕੇ ਆ। ਤੇ ਜਦੋਂ ਉਹ ਅੰਦਰ ਪੁੱਛਣ ਗਏ, ਉਹ ਕਹਿੰਦੇ ਜੀ ਬਾਬਾ ਜੀ ਤਾਂ ਪਟਿਆਲੇ ਚਲੇ ਗਏ। ਕਹਿੰਦੇ ਹੈ। ਹੁਣ ਉਹ ਬਾਹਰ ਆ ਕੇ ਕਹਿੰਦਾ ਬਾਬਾ ਜੀ ਤਾਂ ਪਟਿਆਲੇ ਚਲੇ ਗਏ। ਹੁਣ ਉਹ ਦੂਜਾ ਭਰਾ ਕਹਿੰਦਾ ਤੂੰ ਹੀ ਜ਼ਿਆਦਾ ਕਹਿੰਦਾ ਸੀ ਹੁਕਮ ਕਰੋ ਹੁਕਮ ਕਰੋ, ਹੁਣ ਸਿਆਪਾ ਪੈ ਗਿਆ, ਕੀ ਪਤਾ ਕਦੋਂ ਆਉਣ। ਉਹ ਡੇਢ ਕੁ ਘੰਟਾ ਅੱਧਾ ਘੰਟਾ ਹੋਰ ਰੁਕੇ। ਜਦੋਂ ਡੇਢ ਪੌਣੇ 2 ਘੰਟੇ ਹੋ ਗਏ, ਫਿਰ ਇੱਕ ਜਣਾ ਆਪੇ ਹੀ ਕਹਿੰਦਾ ਉੱਦਾਂ ਬਾਬੇ ਕਹਿੰਦੇ ਸੀ ਚਲੇ ਜਾਓ, ਜੇ ਤੁਸੀਂ ਘਰੋਂ ਮਨ ਬਣਾ ਕੇ ਚੱਲਦੇ ਹੀ ਆਪਾਂ। ਫਿਰ ਉਹ ਚਲੇ ਗਏ। ਕਹਿਣ ਤੋਂ ਭਾਵ ਇਹ ਹੈ, ਕਹਿਣਾ ਸੌਖਾ ਵੇ ਜੀ ਹੁਕਮ ਕਰੋ ਹੁਕਮ ਕਰੋ, ਹੁਕਮ ਮੰਨਣਾ ਬਹੁਤ ਔਖਾ ਹੈ। ਜੇ ਸਾਧੂ ਕਹਿੰਦੇ ਨਾ ਵੀ ਇੱਥੇ ਰੁਕੋ ਫਿਰ ਦੱਸਦੇ ਆ, ਫਿਰ ਡਿੱਕਿਆ ਨਾ ਉਹਨੇ 2 ਘੰਟੇ। ਇਹ ਸਾਧ ਸੰਗਤ ਕਹਿਣਾ ਸੌਖਾ ਹੈ, ਬਾਬਾ ਜੀ ਹੁਕਮ ਕਰੋ, ਜੇ ਉਹ ਹੁਕਮ ਕਰ ਦੇਣ। ਇੱਕ ਦਿਨ ਮੈਂ ਮਹਾਂਪੁਰਸ਼ਾਂ ਕੋਲ ਬੈਠਾ ਸੀ, ਉਹ ਬਹੁਤ ਬਿਰਧ ਸਰੀਰ, ਇੱਕ ਬੰਦਾ ਅੱਗੇ ਕਹਿੰਦਾ ਬਾਬਾ ਜੀ ਹੁਕਮ ਕਰੋ। ਉਹ ਕਹਿੰਦੇ ਭਾਈ ਹੁਕਮ ਹੁਕਮ ਨਹੀਂ ਇੱਦਾਂ ਕਹੀਦਾ ਹੁੰਦਾ, ਹੁਕਮ ਗੁਰੂ ਸਾਹਿਬ ਦਾ ਸੀ ਕੀ ਕਰਨਾ। ਕਹਿੰਦੇ ਨਹੀਂ ਜੀ ਤੁਸੀਂ ਹੁਕਮ ਕਰੋ। ਕਹਿੰਦੇ ਭਰਾਵਾ ਕਿਸੇ ਸਾਧੂਆਂ ਨੂੰ ਨਹੀਂ ਪੁੱਛੀਦਾ ਵੀ ਹੁਕਮ ਕਰੋ, ਜੇ ਤੈਨੂੰ ਹੁਕਮ ਕਰਦੇ ਹੀ ਆ ਗੁਰਦੁਆਰੇ ਦੀ ਬਿਲਡਿੰਗ ਤੋਂ ਛਾਲ ਮਾਰਦੇ ਮਾਰ ਦੇਂਗਾ? ਉਹ ਚੁੱਪ ਕਰ ਗਿਆ। ਕਹਿੰਦੇ ਜੇ ਹੁਕਮ ਕਰਦੇ ਹੀ ਏ ਆ ਬਿਲਡਿੰਗ ਤੋਂ ਛਾਲ ਮਾਰਦੇ ਮਾਰ ਦੇਂਗਾ? ਚੁੱਪ ਕਰ ਗਿਆ। ਕਹਿੰਦੇ ਐਵੇਂ ਨਹੀਂ ਕਹੀਦਾ ਬਾਹਰੋਂ ਬਾਹਰੋਂ ਹੁਕਮ ਕਰੋ, ਅੰਦਰੋਂ ਮੰਨਣਾ ਪੈਂਦਾ। ਜਦੋਂ ਅੰਦਰੋਂ ਕੋਈ ਸਮਰਪਣ ਹੋ ਜਾਏ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਸਾਧ ਸੰਗਤ ਬਸ ਅੰਦਰੋਂ ਭਾਵਨਾ ਰੱਖਣੀ ਪੈਂਦੀ। ਇੱਕ katha ਵਿੱਚ ਅੱਗੇ ਹੀ ਮੈਂ ਕਿਹਾ ਭਾਈ ਜਾਂ ਤਾਂ ਸਾਧੂ ਦੀ ਸੰਗਤ ਨਾ ਕਰੋ, ਜੇ ਸੰਗਤ ਕਰੀਏ ਫਿਰ ਹੁਕਮ ਵੀ ਮੰਨੀਦਾ ਤੇ ਡਰ ਵੀ ਰੱਖੀਦਾ। ਇਹ ਨਾ ਹੋਵੇ ਵੀ ਸਾਡੀ ਸਿੱਧੀ ਗੱਲ ਹੁੰਦੀ ਹੈ, ਸਾਡੀ ਸਿੱਧੀ ਗੱਲ ਹੁੰਦੀ ਹੈ, ਇਸ ਭੁਲੇਖੇ 'ਚ ਨਾ ਰਹੋ। ਜਿਹੜੇ ਰੱਬ ਦੇ ਪਿਆਰੇ ਸਦਾ ਨਿਹਾਰੇ ਇੱਕੋ ਨੇਤਰੇ, ਜਿਨ੍ਹਾਂ ਨੂੰ ਆਪਾਂ ਤੱਤ ਵੇਤੇ ਕਹਿੰਦੇ ਹਾਂ, ਉਹ ਸਦਾ ਨਿਹਾਰੇ ਇੱਕੋ ਨੇਤਰੇ। ਭਾਈ ਉਹਨਾਂ ਦੀ ਨਜ਼ਰ ਵਿੱਚ ਸਾਰੇ ਬਰਾਬਰ ਨੇ, ਜਿਹੜੇ 20 ਸਾਲ ਤੋਂ ਆਉਂਦੇ ਉਹ ਵੀ, ਜਿਹੜੇ 20 ਮਿੰਟ ਪਹਿਲਾਂ ਆਏ ਉਹ ਵੀ, ਜਿਹਨੇ 20 ਰੁਪਈਏ ਮੱਥਾ ਟੇਕਿਆ ਉਹ ਵੀ, ਜਿਹਨੇ 20 ਲੱਖ ਰੁਪਈਆ ਚੜਾਇਆ ਉਹ ਵੀ, ਉਹਦੀ ਨਜ਼ਰ ਵਿੱਚ ਬਰਾਬਰ ਹੈ, ਉਹਦੀ ਨਜ਼ਰ ਵਿੱਚ ਕੋਈ ਵੱਖਰਾ ਨਹੀਂ। ਸਾਧ ਸੰਗਤ ਇਹੋ ਜਿਹੇ ਸਾਧੂ ਜਦੋਂ ਕਿਸੇ ਨੂੰ ਕੋਈ ਸਾਧੂ ਲੱਭ ਜਾਏ, ਉਹ ਸਾਧੂ ਭਵਜਲੋਂ ਪਾਰ ਲੰਘਾ ਸਕਦਾ ਹੈ। ਪਰ ਸਾਧ ਸੰਗਤ ਇਸ ਗੱਲ ਦਾ ਦੁਖਾਂਤ ਹੈ, ਮੈਂ ਬੰਦਗੀ ਵਾਲੇ ਸਾਧੂਆਂ ਦੇ ਦਰਸ਼ਨ ਕਰਦਾ ਰਹਿੰਦਾ ਸੀ, ਲੱਭਣ ਦੀ ਇੱਛਾ, ਕਿਉਂ ਸਾਡਾ ਪ੍ਰੋਫੈਸ਼ਨ ਇਦਾਂ ਦਾ, ਸਾਡੇ ਅੰਦਰ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ। ਜਿਹੜੇ ਬੰਦਗੀ ਵਾਲੇ ਉਹ ਅੰਦਰੋਂ ਦੁਖੀ ਆ, ਪਤਾ ਕਿਉਂ? ਉਹਨਾਂ ਨੂੰ ਅੱਗੇ ਸੇਵਾਦਾਰ ਨਹੀਂ ਲੱਭਦੇ।
ਅੱਗੇ ਸਮਰਪਣ ਹੋਣ ਸੇਵਾਦਾਰ ਨਹੀਂ ਲੱਭਦੇ। ਜਿਹੜੇ ਨਾਲ ਆਉਂਦੇ ਵੀ ਨੇ ਅੱਜ ਕੱਲ੍ਹ, ਪਹਿਲਾਂ ਪਾਸਪੋਰਟ ਬਣਾ ਕੇ ਆਉਂਦੇ, ਬਾਬਾ ਜੀ ਬਾਹਰ ਦਾ ਤੁਹਾਡਾ ਗੇੜਾ ਗੂੜਾ ਲੱਗਦਾ, ਫਿਰ ਤੁਹਾਡੇ ਨਾਲ ਰਹਿ ਲੈਂਦੇ ਆ। ਜੇ ਤੇ ਬਾਹਰ ਦਾ ਗੇੜਾ ਲੱਗਦਾ ਫਿਰ ਉਹਨਾਂ ਨਾਲ ਰਹਿ ਲੈਂਦੇ। ਇਹ ਸਾਧ ਸੰਗਤ, ਸਾਧੂ ਦੀ ਸੰਗਤ ਕਰਨੀ ਬਹੁਤ ਔਖੀ ਹੈ। ਜਾਂ ਤਾਂ ਸੰਗਤ ਨਾ ਕਰੋ, ਜੇ ਸੰਗਤ ਕਰਨੀ ਫਿਰ ਭੈ ਰੱਖੀਦਾ, ਡਰ ਰੱਖੀਦਾ, ਹੁਕਮ ਮੰਨੀਦਾ। ਇੱਕ ਮਾਈ ਆ ਕੇ ਨਾ ਬਾਬਾ ਜੀ ਨੂੰ ਰੋਣ ਲੱਗ ਪਈ। ਕਹਿੰਦੇ ਭਾਈ ਦੱਸੋ ਰੋਂਦੇ ਕਿਉਂ? ਕਹਿੰਦੀ ਜੀ ਗਰੀਬੀ ਬਹੁਤ ਹੈ, ਘਰ ਵਾਲਾ ਚੜ੍ਹਾਈ ਕਰ ਗਿਆ, ਆ ਬੱਚੇ ਦੇ ਆਸਰੇ ਮੈਂ ਉਮਰ ਕੱਟੀ ਹੈ, ਇਹਨੂੰ ਵੀ ਕੋਈ ਕੰਮ ਕਾਰ ਨਹੀਂ ਮਿਲਿਆ। ਤੋ ਬਾਬਾ ਜੀ ਨੇ ਜਦੋਂ ਉਹ ਲੜਕੇ ਵੱਲ ਵੇਖਿਆ, ਕਹਿੰਦੇ ਕੋਈ ਗੱਲ ਨਹੀਂ ਭਾਈ, 50 ਰੁਪਈਏ ਕੱਢ ਕੇ ਉਦੋਂ ਮਹਾਂਪੁਰਸ਼ਾਂ ਨੇ ਉਹ ਲੜਕੇ ਨੂੰ ਦਿੱਤੇ। ਕਹਿੰਦੇ ਲੈ ਭਾਈ ਕੋਈ ਨਹੀਂ, ਕੰਮ ਆਪੇ ਹੀ ਮਹਾਰਾਜ ਨੇ ਕਿਰਪਾ ਕਰ ਦੇਣੀ। ਉਹ ਮਾਈ ਨੇ 50 ਰੁਪਏ ਲੜਕੇ ਤੋਂ ਲੈ ਕੇ ਨਾ ਵਾਪਸ ਕਰਨ ਲੱਗ ਪਏ। ਕਹਿੰਦੀ ਨਾ ਨਾ ਬਾਬਾ ਜੀ ਤੁਹਾਡੇ ਤੋਂ ਥੋੜੀ ਲੈਣੇ ਆ। ਉਹ ਕਹਿੰਦੇ ਭਾਈ ਤੈਨੂੰ ਨਹੀਂ ਦਿੱਤੇ, ਤੇਰੇ ਲੜਕੇ ਨੂੰ ਪੈਸੇ ਦਿੱਤੇ ਆ, ਤੈਨੂੰ ਥੋੜੀ ਦਿੱਤੇ। ਸਾਧ ਸੰਗਤ, ਅਸੀਂ ਲੋਕ ਚਲਾਕੀਆਂ ਨਹੀਂ ਛੱਡਦੇ, ਸੱਤ ਬਚਨ ਕਹਿਣਾ ਨਹੀਂ ਆਉਂਦਾ। ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਜਦੋਂ ਕਦੇ ਬਚਨ ਕਰਨਾ, ਕਹਿੰਦੇ ਉਹ ਵਿੱਚ ਨਾ ਇੰਗਲਿਸ਼ ਬੋਲਦੇ ਸੀ। ਮੈਂ ਨਹੀਂ ਦਰਸ਼ਨ ਕੀਤੇ, ਜਿਨ੍ਹਾਂ ਕੋਲੋਂ ਮੈਂ ਸੁਣਿਆ ਉਹ ਕਹਿੰਦੇ ਵਿੱਚ ਵਿੱਚ ਅੰਗਰੇਜ਼ੀ ਬੋਲ ਦੇਣੀ। ਇੱਕ ਸੇਵਾਦਾਰ ਨੇ ਕਿਹਾ ਬਾਬਾ ਜੀ ਕਿੰਨੇ ਕੁ ਪੜ੍ਹੇ ਹੋ ਤੁਸੀਂ, ਕਦੇ ਕਦੇ ਵਿੱਚ ਅੰਗਰੇਜ਼ੀ ਦਾ ਵਰਡ ਬੋਲਦੇ ਹੋ, ਕਿੰਨੇ ਕੁ ਪੜ੍ਹੇ ਹੋ? ਕਹਿੰਦੇ ਭਾਈ 3 ਕਲਾਸਾਂ। ਕਹਿੰਦੇ ਮਹਾਰਾਜ 3 ਕਲਾਸਾਂ, ਤੀਜੀ ਤੱਕ ਅੰਗਰੇਜ਼ੀ ਉਦੋਂ ਪੜ੍ਹਾ ਦਿੰਦੇ ਸੀ? ਮਹਾਰਾਜ 3 ਕਲਾਸਾਂ ਅੰਗਰੇਜ਼ੀ ਪੜ੍ਹਾ ਦਿੰਦੇ? ਕਹਿੰਦੇ ਭਾਈ ਤੁਹਾਡੇ ਵਾਲੀਆਂ ਨਹੀਂ 3 ਕਲਾਸਾਂ ਪੜ੍ਹੇ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਅਸੀਂ ਗੁਰੂ ਨਾਨਕ ਦੇ ਘਰ ਦੀਆਂ 3 ਕਲਾਸਾਂ ਪੜ੍ਹੇ ਆ। ਉਹ 3 ਕਲਾਸਾਂ ਮਨ ਕਰਕੇ, ਬਚਨ ਕਰਕੇ, ਕਰਮ ਕਰਕੇ, ਸਤ ਬਚਨ, ਸਤ ਬਚਨ, ਸਤ ਬਚਨ, ਇਹ 3 ਕਲਾਸਾਂ ਗੁਰੂ ਨਾਨਕ ਦੇ ਘਰ ਦੀਆਂ ਪੜ੍ਹੀਆਂ ਸੀ। ਆ ਦੁਨਿਆਵੀ ਨਹੀਂ ਤੁਹਾਡੇ ਵਾਲੀਆਂ ਪੜ੍ਹੀਆਂ। ਸਤ ਬਚਨ ਵਾਲੀ ਕਲਾਸ ਪੜ੍ਹਨੀ ਪਈ। ਉਹ ਮਾਈ ਨੇ ਚਲਾਕੀ ਕੀਤੀ, ਕਹਿੰਦੀ ਲੈ ਬਾਬਾ ਜੀ 50 ਰੁਪਈਆ ਨਾਲ ਸਾਡਾ ਕੀ ਬਣਨਾ, ਬਸ ਸਾਡੀ ਗਰੀਬੀ ਦੂਰ ਕਰੋ, ਕਰਜ਼ਾ ਦੂਰ ਕਰੋ, ਅਸੀਂ ਤੁਹਾਤੋਂ ਥੋੜੀ ਪੈਸੇ ਲੈਣੇ। ਬਾਬਾ ਜੀ ਕਹਿੰਦੇ ਤੈਨੂੰ ਨਹੀਂ ਦਿੱਤੇ ਬੀਬੀ, ਤੇਰੇ ਲੜਕੇ ਨੂੰ ਦਿੱਤੇ, ਤੈਨੂੰ ਨਹੀਂ ਦਿੱਤੇ, ਤੇਰੇ ਬੇਟੇ ਨੂੰ ਦਿੱਤੇ, ਰਹਿਣ ਦੇ। ਉਹ ਮਾਈ ਨੇ ਫਿਰ 50 ਰੁਪਈਏ ਲੜਕੇ ਤੋਂ ਫੜ ਕੇ ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਨਹੀਂ ਲੈਣੇ। ਫਿਰ ਮਹਾਂਪੁਰਸ਼ ਕਹਿੰਦੇ ਨਹੀਂ ਲੈਣੇ ਭਾਈ ਇੱਥੇ ਰੱਖ ਦੇ, ਨਹੀਂ ਲੈਣੇ ਇੱਥੇ ਰੱਖ ਦੇ। ਛੋਟੇ ਜਿਹੇ ਟੇਬਲ ਉੱਤੇ ਉਹਨੇ 50 ਰੁਪਈਏ ਰੱਖ ਦਿੱਤੇ। ਤਾਂ ਸਾਧ ਸੰਗਤ ਉਹ ਮਾਈ ਚਲੀ ਗਈ। ਉਹ ਲੜਕੇ ਨੂੰ ਕਹਿੰਦੀ ਵੀ ਮੇਰਾ ਨਾ ਜੋੜਾ ਪਰਲੇ ਪਾਸੇ ਪਿਆ ਦਰਬਾਰ ਦੇ। ਤਾਂ ਉਹ ਮੁੰਡਾ ਬੋਲਿਆ, ਕਹਿੰਦਾ ਬੀਬੀ ਤੂੰ ਜੋੜਾ ਪਾਇਆ?
ਮੈਂ ਜਾਨੂੰ ਸਕੂਟਰ ਬਾਹਰ ਕੱਢਦਾ। ਪੁਰਾਣਾ ਜਿਹਾ ਉਹਨਾਂ ਕੋਲ ਸਕੂਟਰ ਸੀ ਬਜਾਜ ਚੇਤਕ। ਬੀਬੀ ਜਾਨੂੰ ਤੂੰ ਜੋੜਾ ਪਾ ਕੇ ਆ, ਮੈਂ ਜਾਨੂੰ ਸਕੂਟਰ ਬਾਹਰ ਕੱਢਦਾ। ਉਹ ਮਾਈ ਜੋੜਾ ਪਾਉਣ ਚਲੀ ਗਈ। ਉਹ ਲੜਕੇ ਨੇ ਸਕੂਟਰ ਡੇਰੇ ਤੋਂ ਬਾਹਰ ਕੱਢਿਆ ਰੋਡ ਵੱਲ। ਜਦੋਂ ਸੜਕ ਤੇ ਚੜ੍ਹਿਆ, ਦੂਜਾ ਪਾਸਾ ਵੇਖਿਆ ਨਹੀਂ, ਇੱਕਦਮ ਤੇਜ਼ ਰਫ਼ਤਾਰ ਵਿੱਚ ਫੋਰ ਵੀਲਰ ਆਇਆ, ਟੱਕਰ ਵੱਜੀ, ਉੱਪਰੋਂ ਲੰਘ ਗਿਆ, ਰੌਲਾ ਪੈ ਗਿਆ, ਬੰਦਾ ਮਰ ਗਿਆ, ਉਹ ਬੰਦਾ ਮਰ ਗਿਆ, ਉੱਪਰੋਂ ਫੋਰ ਵੀਲਰ ਲੰਘ ਗਿਆ। ਸਾਧ ਸੰਗਤ, ਉੱਥੇ ਹੀ ਉਹਦੀ ਮੌਤ ਹੋ ਗਈ। ਮਾਈ ਧਾਹਾਂ ਮਾਰ ਮਾਰ ਕੇ ਪਾਗਲ ਹੋ ਗਈ। ਕਿਸੇ ਸੇਵਾਦਾਰ ਨੇ ਜਾ ਕੇ ਬਾਬਾ ਜੀ ਨੂੰ ਦੱਸਿਆ, ਮਹਾਰਾਜ, ਉਹ ਜਿਹੜੀ ਮਾਈ ਰੋਂਦੀ ਸੀ ਨਾ, ਉਹਦਾ ਲੜਕਾ ਬਾਹਰ ਐਕਸੀਡੈਂਟ ਹੋ ਗਿਆ, ਉੱਪਰੋਂ ਫੋਰ ਵੀਲਰ ਟਰੱਕ ਲੰਘ ਗਿਆ, ਉਹ ਮਰ ਗਿਆ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਅਸੀਂ ਕੀ ਕਰ ਸਕਦੇ ਹਾਂ, ਅਸੀਂ ਤਾਂ ਭਲਾ ਕੀਤਾ ਸੀ, ਹੁਣ ਮਾਈ ਦੇ ਕਰਮ ਉਹਦੇ ਵਿੱਚ ਆ ਕੇ ਖਲੋ ਗਏ, ਅਸੀਂ ਕੀ ਕਰ ਸਕਦੇ? ਉਹ ਮਾਈ ਧਾਹਾਂ ਮਾਰੇ। ਮਹਾਂਪੁਰਸ਼ਾਂ ਕਿਹਾ, ਉਹ 50 ਰੁਪਈਏ ਨਹੀਂ ਸੀ, ਉਹਦੇ ਲੜਕੇ ਦਾ ਮਸਤਕ ਦੱਸਦਾ ਸੀ ਕਿ ਉਹਦੀ ਉਮਰ ਮੁੱਕ ਗਈ ਹੈ। ਅਸੀਂ 50 ਰੁਪਈਏ ਨਹੀਂ ਸੀ ਦਿੰਦੇ, ਬਹਾਨੇ ਨਾਲ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਵਧਾ ਰਹੇ ਸੀ। ਸਾਧ ਸੰਗਤ, ਤੋਂ ਵਿੱਚ ਆ ਕੇ ਬਚਨ ਆਪਣੀ ਚਲਾਕੀ ਵਿੱਚ ਖੜ ਗਏ। ਤਾਈਓ ਪਾਤਸ਼ਾਹ ਨੇ ਕਿ ਇੱਥੋਂ ਦੀ ਪੜ੍ਹਾਈ ਸੱਤ ਬਚਨ ਹੈ, ਮੋਹਰੇ ਕੁਝ ਬੋਲਣਾ ਨਹੀਂ। ਤਜੋ ਸਿਆਣਪ ਸੁਰਜਨੋ, ਪੜ੍ਹੋ, ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ।